ਇੱਧਰ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਹਵਾਲੇ ਨਾਲ ਜਿਹੜੇ ਡੇਰਾ ਸਿਰਸਾ ਮੁਖੀ ਨੂੰ ਫਰਲੋ ਮਿਲੀ ਉਹਦੇ ਉੱਪਰ ਸਵਾਲ ਖੜ੍ਹਾ ਕੀਤਾ। ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਇਹ ਕਿਹੜਾ ਪੈਮਾਨਾ ਕਿ ਇੱਕ ਬਲਾਤਕਾਰੀ ਨੂੰ ਬਾਰ-ਬਾਰ ਹਰਿਆਣਾ ਸਰਕਾਰ ਫਰਲੋ ਦਿੰਦੀ ਹੈ? ਵੋਟਾਂ ਦਾ ਹਵਾਲਾ ਭਾਈ, ਇਹ ਚੋਣਾਂ ਦੀ ਖੇਡ ਹੈ। ਤੇ ਦੂਸਰੇ ਪਾਸੇ ਕਹਿੰਦੇ ਜਿਹੜੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਿਹੜੀ ਆਪਣੀ ਤੈਅ ਸਜ਼ਾ ਵੀ ਭੁਗਤ ਚੁੱਕੇ ਨੇ, ਉਹਨਾਂ ਦੀ ਵੀ ਰਿਹਾਈ ਨਹੀਂ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਫਰਲੋ ਦੇਣ ਤੇ ਸਵਾਲ ਚੁੱਕਿਆ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਰੇਪਿਸਟ ਨੂੰ ਹਰਿਆਣਾ ਚੋਣਾਂ ਤੋਂ ਪਹਿਲਾਂ ਪੈਰੋਲ ਦਿੱਤੀ ਜਾਂਦੀ ਹੈ, ਬਲਾਤਕਾਰੀ ਨੂੰ ਫਰਲੋ ਦਿੱਤੀ ਜਾਂਦੀ ਹੈ, ਪਰ ਇਹ ਨਿਆਂ ਨਹੀਂ ਹੈ। ਉਹ ਕਹਿੰਦੇ ਕਿ ਜੇਲ੍ਹਾਂ 'ਚ ਬੰਦ ਬੰਦੀ ਸਿੰਘਾਂ ਨੂੰ ਰਿਹਾ ਵੀ ਨਹੀਂ ਕੀਤਾ ਜਾਂਦਾ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਅਨਿਆਂ ਹੋ ਰਿਹਾ, ਧਰਮ ਦੀ ਖਾਤਰ ਜੇਲ੍ਹਾਂ 'ਚ ਬੰਦ ਸਿੱਖਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਉਹ ਕਹਿੰਦੇ ਕਿ ਬੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਉਹਦੇ ਬਾਅਦ ਵੀ ਰਿਹਾਈ ਨਹੀਂ ਮਿਲ ਰਹੀ। ਤੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਮਸਲੇ ਤੇ ਮੁੜ ਵਿਚਾਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੈਂਡਿੰਗ ਮਾਮਲੇ ਨੇ, ਤੁਸੀਂ ਉਹਨਾਂ ਤੇ ਗੌਰ ਕਰੋ। ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਦੇ ਹਵਾਲੇ ਨਾਲ ਵੀ ਕਿਹਾ ਕਿ ਬਾਰਾਂ ਸਾਲਾਂ ਤੋਂ ਮਾਮਲਾ ਪੈਂਡਿੰਗ ਆ, ਸਰਕਾਰ ਫੈਸਲਾ ਹੀ ਨਹੀਂ ਲੈ ਪਾ ਰਹੀ ਕਿ ਉਹਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ ਜਾਂ ਨਹੀਂ ਬਦਲਣਾ। ਉਹ ਕਹਿੰਦੇ ਮਾਣਯੋਗ ਅਦਾਲਤ ਨੇ ਸਰਕਾਰ ਤੇ ਛੱਡਿਆ ਹੋਇਆ, ਬਾਰਾਂ ਸਾਲ ਤੋਂ ਸਰਕਾਰ ਦੇ ਪਾਲੇ 'ਚ ਹੈ ਫੈਸਲਾ, ਪਰ ਸਰਕਾਰ ਇਹ ਫੈਸਲਾ ਹੀ ਨਹੀਂ ਕਰ ਪਾ ਰਹੀ। ਕਹਿੰਦੇ ਇਹ ਧੱਕਾ ਹੀ ਨਹੀਂ ਤਾਂ ਹੋਰ ਕੀ ਹੈ। ਉਹਨਾਂ ਨੇ ਰਵਨੀਤ ਬਿੱਟੂ ਦੀ ਚੋਣ ਰੈਲੀ ਦੇ ਦੌਰਾਨ ਅਮਿਤ ਸ਼ਾਹ ਦੇ ਦਿੱਤੇ ਭਾਸ਼ਣ ਦੇ ਹਵਾਲੇ ਨਾਲ ਵੀ ਕਿਹਾ ਕਿ ਗ੍ਰਹਿ ਮੰਤਰੀ ਹੋਰਾਂ ਦੇ ਬੋਲ ਇਹ ਸਹੀ ਨਹੀਂ ਸੀਗੇ ਕਿ ਅਸੀਂ ਇਹਨਾਂ ਨੂੰ ਮਾਫ ਨਹੀਂ ਕਰਾਂਗੇ। ਕਹਿੰਦੇ ਕਿ ਇਹ ਸੰਕੇਤ ਕਰਦਾ ਕਿ ਉਹਨਾਂ ਦੀ ਭਾਵਨਾ ਕਿਹੋ ਜਿਹੀ ਹੈ। ਤੇ ਇਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਕਿ ਹਰ ਸਾਲ ਜਦੋਂ ਦੇਸ਼ ਆਜ਼ਾਦੀ ਦਿਹਾੜਾ ਮਨਾਉਂਦਾ ਹੈ, ਅਸੀਂ ਬਟਵਾਰੇ ਦੀ ਪੀੜ ਤੇ ਉਸ ਬਟਵਾਰੇ ਦੀ ਪੀੜ ਦੇ ਦੌਰਾਨ ਮਾਰੇ ਗਏ ਆਪਣੇ ਹੀ ਭਰਾਵਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੀ ਯਾਦ 'ਚ ਅਖੰਡ ਪਾਠ ਸਾਹਿਬ ਦੇ ਪਾਠ ਕਰਾਏ ਜਾਂਦੇ ਨੇ, ਹੈ ਨਾ, ਤੇ ਉਹ ਉਸ ਦੇ ਭੋਗ ਪਾਏ ਜਾਂਦੇ ਨੇ। ਉਹ ਕਹਿੰਦੇ ਕਿ ਹਰ ਸਾਲ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਬਟਵਾਰੇ ਦੇ ਵਕਤ ਮਾਰੇ ਗਏ ਜਿੰਨੇ ਵਾਸੀ ਨੇ, ਚਾਹੇ ਇੱਧਰ ਨੇ ਚਾਹੇ ਉੱਧਰ ਦੇ, ਉਹਨਾਂ ਦੀ ਕਹਿੰਦੇ ਆਤਮਿਕ ਸ਼ਾਂਤੀ ਲਈ ਪਾਠ ਕਰਵਾਇਆ ਜਾਂਦਾ। ਤੇ ਪਰ ਕਹਿੰਦੇ ਅਫਸੋਸ ਇਸ ਗੱਲ ਦਾ ਕਿ ਨਾ ਭਾਰਤ 'ਚ ਨਾ ਪਾਕਿਸਤਾਨ 'ਚ ਕਦੇ ਸੰਸਦ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਕਹਿੰਦੇ ਇਹ ਪੀੜਦਾਇਕ ਗੱਲ ਹੈ। ਸੋ ਡੇਰਾ ਸਿਰਸਾ ਮੁਖੀ ਨੂੰ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਦਸਵੀਂ ਵਾਰ ਪੈਰੋਲ ਮਿਲੀ ਹੈ ਤੇ ਦਸ ਵਾਰ ਦੀ ਪੈਰੋਲ ਚੋਂ ਆਪਾਂ ਗੱਲ ਕਰ ਚੁੱਕੇ ਹਾਂ ਉਸ ਦਿਨ ਵੀ ਕਿ ਛੇ ਵਾਰ ਪੈਰੋਲ ਐਨ ਚੋਣਾਂ ਦੇ ਨਾਲ ਨਾਲ ਮਿਲੀ ਹੈ, ਚਾਹੇ ਉਹ ਚੋਣਾਂ ਰਾਜਸਥਾਨ 'ਚ ਹੋਣ, ਚਾਹੇ ਚੋਣਾਂ ਹਿਮਾਚਲ ਹਰਿਆਣੇ ਦੀਆਂ ਹੋਣ, ਚਾਹੇ ਉਹ ਪੰਜਾਬ ਦੀਆਂ ਹੋਣ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਚਾਹੇ ਉਹ ਨਗਰ ਨਿਗਮ ਪੰਚਾਇਤ ਦੀਆਂ ਹੋਣ, ਖੇਡ ਸਾਰਾ ਚੋਣਾਂ ਨਾਲ ਜੁੜਿਆ ਤੇ ਇਹਦੇ ਪਰ ਵੀ ਸਵਾਲ ਖੜ੍ਹੇ ਹੋਏ ਆ।